ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਯੁੱਧ ਦੇ ਹਾਲਾਤ ਬਣੇ ਹੋਏ ਹਨ, ਜਿਨ੍ਹਾਂ ਨੂੰ ਦੇਖਦਿਆਂ ਐਮ.ਪੀ. ਲੁਧਿਆਣਾ ਰਾਜਾ ਵੜਿੰਗ ਨੇ ਡੀ.ਸੀ. ਸਾਹਿਬ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਹਾਲਾਤਾਂ ਦਾ ਜਾਇਜ਼ਾ ਲਿਆ।
ਡਿਪਟੀ ਕਮਿਸ਼ਨਰ ਸਾਹਿਬ ਨੇ ਜਿਸ ਪ੍ਰਕਾਰ ਦਾ ਸਾਨੂੰ ਦੱਸਿਆ ਸਾਰਾ ਕੁਝ, ਕਿ ਸਾਰਾ ਕੁਝ ਹਜੇ ਤੱਕ ਅਨੁਕੂਲ ਹੈਗਾ, ਬਹੁਤ ਵਧੀਆ ਕਿਰਪਾ ਹੈਗੀ, ਇਸ ਤਰ੍ਹਾਂ ਦੀ ਕੋਈ ਪੈਨਿਕ ਕਰਨ ਵਾਲੀ ਸਥਿਤੀ ਹਜੇ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਐਡਮਿਨਿਸਟ੍ਰੇਸ਼ਨ ਕੋਲੇ ਨਹੀਂ ਹੈ। ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਇੰਸਟਰਕਸ਼ਨਸ ਅਸੀਂ ਜਾਰੀ ਕੀਤੀਆਂ। ਇੱਕ ਤਾਂ toll free number emergency contact ਵਾਸਤੇ ਅਸੀਂ ਜਾਰੀ ਕੀਤਾ ਹੈ 0161 240 3100। ਸੋ ਐਮਰਜੈਂਸੀ ਕੇਸ ਦੇ ਵਿੱਚ ਇਸ ਨੰਬਰ ਤੇ ਲੁਧਿਆਣੇ ਦੇ ਲੋਕ ਸੰਪਰਕ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੇ ਇਹ ਦੱਸਿਆ ਕਿ ਡੀਪੀਆਰਓ ਲੁਧਿਆਣਾ ਸਮੇਂ-ਸਮੇਂ ਸਿਰ ਆਪਣੀਆਂ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇੰਸਟਰਕਸ਼ਨ ਜਾਰੀ ਕਰਦਾ ਰਹੇਗਾ ਔਰ ਡੀਪੀਆਰਓ ਦੀਆਂ ਜਾਂ ਗਵਰਨਮੈਂਟ ਵੱਲੋਂ ਜਿਹੜੀਆਂ ਆਈਆਂ ਇੰਸਟਰਕਸ਼ਨਸ ਤੇ ਤੁਸੀਂ ਰਿਲਾਈ ਕਰਨਾ ਹੈ। ਕਿਸੇ ਪ੍ਰਕਾਰ ਦਾ, ਕਿਸੇ ਕਿਸਮ ਦਾ ਪੈਨਿਕ ਕ੍ਰੀਏਟ ਨਹੀਂ ਕਰਨਾ। ਔਰ ਖਾਸ ਕਰਕੇ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ WhatsApp ਤੇ ਆਉਂਦੀਆਂ ਰਹਿੰਦੀਆਂ, ਇੱਧਰ ਉੱਧਰੋਂ ਫੇਕ ਆ ਜਾਂਦੀਆਂ ਔਰ ਉਹ ਸਾਰੀ ਬੇਨਤੀ ਹੈ ਪਬਲਿਕ ਨੂੰ ਕਿ ਉਹਨੂੰ ਤੁਸੀਂ ਸ਼ੇਅਰ ਨਹੀਂ ਕਰਨਾ ਅੱਗੇ, ਜਿੰਨਾ ਚਿਰ ਉਹਦੀ ਅਥੈਂਟਿਸਿਟੀ ਕੋਈ ਨਹੀਂ। ਬਿਨਾਂ ਅਥੈਂਟਿਸਿਟੀ ਤੋਂ ਤੁਸੀਂ ਅਗਰ ਉਹ ਸਾਰੀਆਂ ਚੀਜ਼ਾਂ ਸ਼ੇਅਰ ਕਰ ਦਿਓਗੇ ਤਾਂ ਇਹਦੇ ਨਾਲ ਪਬਲਿਕ ਦੇ ਵਿੱਚ ਪੈਨਿਕ ਹੋਏਗਾ। ਫਿਰ ਉਹਨਾਂ ਨੇ ਕਿਹਾ in case of emergency information ਕੋਈ ਦੇਣੀ ਹੈ, ਕਿਸੇ ਪ੍ਰਕਾਰ ਦੀ ਘਟਨਾਕ੍ਰਮ ਵਾਪਰ ਗਿਆ, ਤਾਂ ਤੁਸੀਂ 112 ਜਿਹੜਾ ਉਹਦੇ ਤੇ ਡਿਸਟ੍ਰਿਕਟ ਕੰਟਰੋਲ ਨੰਬਰ ਹੈਗਾ, ਇਹਦੇ ਤੇ ਤੁਸੀਂ ਆਪਣੀ ਗੱਲ ਦੱਸਣੀ ਹੈ 112 ਤੇ। ਸੋ ਮੈਂ ਅੱਜ ਇੱਥੇ ਆਇਆ ਸੀ, ਅਸੀਂ, ਮੈਂ, ਤਲਵਾਰ ਸਾਹਿਬ, ਜੱਸੀ ਜੀ, ਕੁਲਦੀਪ ਵੈਦ ਸਾਹਿਬ, ਡਾਬਰ ਸਾਹਿਬ, ਅਸੀਂ ਤਮਾਮ ਲੋਕ ਅੱਜ ਇਸੇ ਮੁਤੱਲਕ ਅੱਜ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਹਾਲਾਤ ਬਿਲਕੁਲ ਠੀਕ ਰਹਿਣਗੇ, ਕਿਸੇ ਪ੍ਰਕਾਰ ਦੀ ਡਰਨ ਦੀ ਲੋੜ ਨਹੀਂ ਹੈ। ਔਰ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਸਮਾਜ ਸੇਵੀ ਲੋਕ ਨੇ, ਜਿੰਨੇ ਵੀ ਐਨਜੀਓਜ਼ ਵਾਲੇ ਨੇ, ਜਿੰਨੇ ਵੀ ਪੋਲੀਟੀਸ਼ੀਅਨ ਨੇ, ਸਾਨੂੰ ਆਮ ਜਨਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਕਿਸੇ ਨੂੰ ਵੀ ਕਿਤੇ ਕੋਈ ਦਿੱਕਤ ਆਵੇ, ਉਹਨਾਂ ਦੀ ਸਾਨੂੰ ਮਦਦ ਤੇ ਸਹਾਇਤਾ ਕਰਨੀ ਚਾਹੀਦੀ ਹੈ। ਔਰ ਪੂਰੇ ਦਾ ਪੂਰਾ ਦੇਸ਼ ਇਕਜੁੱਟ ਹੈ। ਅਸੀਂ ਆਪਦੀ ਆਰਮੀ ਨੂੰ ਸਲੂਟ ਕਰਦੇ ਹਾਂ, ਜਿਸ ਪ੍ਰਕਾਰ ਬਹਾਦਰੀ ਦੇ ਨਾਲ ਮੂੰਹ ਤੋੜ ਪਾਕਿਸਤਾਨ ਦਾ ਜਵਾਬ ਦਿੱਤਾ ਹੈ, ਇਸੇ ਤਰ੍ਹਾਂ ਦੇ ਹੀ ਜਵਾਬ ਦੇਣਾ ਬਣਦਾ ਸੀ। ਔਰ ਸਾਰੇ ਦੇ ਸਾਰੇ ਇਸ ਵਕਤ ਸਮੁੱਚਾ ਹਿੰਦੁਸਤਾਨ ਇਕਜੁੱਟ ਹੈ।
ਔਰ ਹਰ ਬਿਪਤਾ ਨਾਲ, ਹਰ ਦਿੱਕਤ ਨਾਲ ਅਸੀਂ ਲੜਨ ਲਈ ਤਿਆਰ ਬਰ ਤਿਆਰ ਹਾਂ।
ਵੜਿੰਗ ਸਾਹਿਬ, ਕੱਲ ਜਿੱਦਾਂ ਬਲੈਕਆਊਟ ਹੋਇਆ ਸੀਗਾ, ਸੋ ਅੱਜ ਦੀ ਵੀ ਕੋਈ ਇਨਫੋਰਮੇਸ਼ਨ ਦਿੱਤੀ ਹੈ ਡੀਸੀ ਸਾਹਿਬ ਨੇ ਕਿ ਅੱਜ ਵੀ ਬਲੈਕਆਊਟ ਹੋ ਸਕਦਾ?
ਟਿਲ now ਇਹ ਕੋਈ ਐਸੀ ਇਨਫੋਰਮੇਸ਼ਨ ਹਜੇ ਤੱਕ ਨਹੀਂ ਹੈ, ਲੇਕਿਨ ਐਡਵਾਈਜ਼ਰੀ ਸਮੇਂ-ਸਮੇਂ ਸਿਰ ਬਦਲਦੀਆਂ, ਜਾਰੀ ਹੁੰਦੀਆਂ ਰਹਿੰਦੀਆਂ ਨੇ ਮਿੰਟ ਮਿੰਟਸ ਤੇ। ਇਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਆਵੇਗੀ ਕਿ 2 ਘੰਟੇ ਦਾ ਬਲੈਕ ਆਊਟ ਹੈ ਜਾਂ 4 ਘੰਟੇ ਦਾ ਬਲੈਕ ਆਊਟ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਨਵੀਂ ਇਨਫੋਰਮੇਸ਼ਨ ਆਏਗੀ, ਉਹ ਡੀਪੀਆਰਓ ਦੇ ਰਾਹੀਂ ਡਿਪਟੀ ਕਮਿਸ਼ਨਰ ਇਤਲਾਹ ਕਰਦੇ ਰਹਿਣਗੇ।
ਵੜਿੰਗ ਸਾਹਿਬ, ਇੱਕ ਗੱਲ ਇਹ ਪੁੱਛਣਾ ਚਾਹੁੰਦੇ ਕਿ ਜਿੱਦਾਂ ਹੁਣ ਕੱਲ ਦੇ ਲੋਕ ਜਿੱਦਾਂ ਪੈਨਿਕ ਬਹੁਤ ਹੋਇਆ, ਪੈਟਰੋਲ ਪੰਪ ਤੇ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ, ਲੋਕ ਕਹਿੰਦੇ ਨੇ ਕਿ ਸਬਜ਼ੀਆਂ ਮਹਿੰਗੀਆਂ ਹੋ ਜਾਣਗੀਆਂ, ਰਾਸ਼ਨ ਮਹਿੰਗਾ ਹੋ ਜਾਊਗਾ, ਉਸ ਬਾਰੇ ਤੁਹਾਡਾ ਕੀ ਕਹਿਣਾ?
ਇੱਕ ਮੇਰੀ ਬੇਨਤੀ ਹੈ, ਰਿਕੁਐਸਟ ਕਰਨਾ ਚਾਹੁੰਦਾ, ਬਹੁਤ ਅੱਛਾ ਸਵਾਲ ਤੁਸੀਂ ਕੀਤਾ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਪ੍ਰਕਾਰ ਦਾ ਤੁਸੀਂ ਪੈਨਿਕ ਕ੍ਰੀਏਟ ਨਾ ਕਰੋ। ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਕਦੇ ਨੌਬਤ ਨਹੀਂ ਆਈ ਕਿ ਕਿਸੇ ਵਿਅਕਤੀ ਨੂੰ ਰਾਸ਼ਨ ਨਾ ਮਿਲਿਆ ਹੋਵੇ, ਕਿਸੇ ਵਿਅਕਤੀ ਨੂੰ ਭੋਜਨ ਨਾ ਮਿਲਿਆ ਹੋਵੇ। ਜਿਸ ਪ੍ਰਕਾਰ ਤੁਸੀਂ ਸਟੋਰੇਜ ਕਰਨ ਲੱਗਦੇ ਹੋ, ਉਹਦੇ ਨਾਲ ਚੀਜ਼ਾਂ ਵਸਤੂਆਂ ਮਹਿੰਗੀਆਂ ਹੋ ਜਾਂਦੀਆਂ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਤੁਸੀਂ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈ ਕਿ ਜਿਹਦੇ ਕਰਕੇ ਤੁਸੀਂ ਸਟੋਰੇਜ ਕਰਨੀ ਸ਼ੁਰੂ ਕਰਤੀ। ਇਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਤਮਾਮ ਚੀਜ਼ਾਂ ਇਹ ਦੇਖ ਰਹੇ ਹਾਂ। ਅਗਰ ਐਸੀ ਕੋਈ ਦਿੱਕਤ ਆਏਗੀ ਤਾਂ ਤੁਹਾਨੂੰ ਪਹਿਲਾਂ ਇਤਲਾਹ ਕੀਤਾ ਜਾਏਗਾ। ਮੇਰੀ ਬੇਨਤੀ ਹੈ, ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ, ਸਟੋਰੇਜ ਕਰਨ ਵਾਲੇ ਵਿਅਕਤੀਆਂ ਤੋਂ ਥੋੜਾ ਗੁਰੇਜ਼ ਕਰਨ ਤੇ ਸਟੋਰੇਜ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦਾ ਜੋ ਚੀਜ਼ ਵਸਤੂ ਸਾਨੂੰ ਚਾਹੀਦੀ ਹੈ, ਉਹ ਆਮ ਰੂਟੀਨ ਤੇ ਜਿਵੇਂ ਅਸੀਂ ਪਹਿਲਾਂ ਲੈਂਦੇ, ਉਹੀ ਸਾਨੂੰ ਲੈਣੀ ਚਾਹੀਦੀ ਹੈ, ਨਾ ਕਿ ਕਿਸੇ ਪ੍ਰਕਾਰ ਦੇ ਪੈਨਿਕ ਦੇ ਥੱਲੇ ਆ ਕੇ ਸਾਨੂੰ ਘਰੇ ਸਮਾਨ ਜਮ੍ਹਾਂ ਕਰ ਲੈਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਦੂਜਿਆਂ ਦਾ ਤੁਸੀਂ ਹਿੱਸਾ ਖਾ ਜਾਂਦੇ ਹੋ ਖਾਮਖਾ। ਜਿਹੜੀ ਸਪਲਾਈ 3 ਦਿਨਾਂ ਬਾਅਦ ਆਉਂਦੀ ਹੈ, ਉਹ ਨੈਚੁਰਲੀ 3 ਦਿਨਾਂ ਬਾਅਦ ਆਉਣੀ ਹੈ ਲੁਧਿਆਣੇ ਦੇ ਅੰਦਰ, ਤੇ ਤੁਸੀਂ ਉਹ ਸਾਰਾ ਕੰਮ ਸਟੋਰ ਕਰ ਲਓਗੇ ਤਾਂ ਉਹ ਅੱਧੇ ਦਿਨ ਚ ਮੁੱਕ ਜਾਏਗਾ। ਫਿਰ ਪੈਨਿਕ ਕ੍ਰੀਏਟ ਹੁੰਦਾ ਇਸ ਗੱਲ ਨਾਲ। ਪਲੀਜ਼ don't panic, ਕਿਸੇ ਪ੍ਰਕਾਰ ਦੀ ਸਟੋਰੇਜ ਨਾ ਕਰੋ।
ਇੱਕ ਵੱਡੀ ਗੱਲ ਇਹ ਹੈ ਕਿ ਕੱਲ ਜਦੋਂ ਬਲੈਕਆਊਟ ਹੋਇਆ ਲੁਧਿਆਣੇ ਦੇ ਵਿੱਚ, ਕਈ ਠੇਕਿਆਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਚੱਲਦੀਆਂ ਪਈਆਂ ਸੀਗੀਆਂ, ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਮਤਲਬ ਕਿ
ਦੇਖੋ, ਇਹ ਵੀ ਸਪੈਸ਼ਲ ਤੌਰ ਤੇ ਇਨਸਟਰਕਸ਼ਨ ਹੈ। ਹੋ ਸਕਦਾ ਕਿਸੇ ਕੋਈ ਠੇਕੇ ਵਿਅਕਤੀ ਵਿਸ਼ੇਸ਼ ਐਸੀਆਂ ਗੱਲਾਂ ਕਰਦਾ ਹੋਵੇ, ਲੇਕਿਨ ਮੇਰੀ ਬੇਨਤੀ ਹੈ ਰੈਸਟੋਰੈਂਟਸ ਵਾਲਿਆਂ ਨੂੰ, ਹੋਟਲਸ ਵਾਲਿਆਂ ਨੂੰ, ਬਾਰਸ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ, ਕਿਰਪਾ ਕਰਕੇ ਅਸੀਂ ਨੋਰਮਸ ਦਾ ਸਭ ਨੇ ਫੋਲੋ ਕਰਨਾ ਹੈ। ਬਲੈਕ ਆਊਟ ਮੀਨਸ ਇਹ ਕੋਈ ਇਹ ਨਹੀਂਗਾ ਵੀ ਇਕੱਲੇ ਕਿਸੇ ਇੱਕ ਚੀਜ਼ ਤੇ ਬਲੈਕ ਆਊਟ ਦੇ ਆਦੇਸ਼ ਹੈ, ਪੂਰੇ ਹਰ ਵਿਅਕਤੀ ਨੂੰ ਹੈ। ਔਰ being a good citizen ਸਾਨੂੰ ਸਾਰਿਆਂ ਨੂੰ ਇਹ ਕਾਇਦੇ ਕਾਨੂੰਨ ਤੇ ਨੋਰਮਸ ਦੀ ਪਾਲਣਾ ਕਰਨੀ ਚਾਹੀਦੀ ਹੈ। ਪਰ ਹਾਂ, ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਹਾਂ, ਜਿਹੜੀ ਕਿ ਐਡਮਿਨਿਸਟ੍ਰੇਸ਼ਨ ਨੇ ਵੈਸੇ ਉਹ ਬਣਦੀ ਨਹੀਂ ਹੈ, ਕਿ ਜਿਸ ਪ੍ਰਕਾਰ ਅੱਜ ਸਵੇਰ ਪ੍ਰੈਸ ਕਾਨਫਰੰਸ ਹੋਈ ਔਰ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਸੰਜੀਵ ਅਰੋੜਾ ਜੀ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ, because member of parliament ਮੈਂ, ਬੇਸ਼ੱਕ ਸਾਨੂੰ ਸੱਦੋ ਨਾ ਸੱਦੋ, ਲੇਕਿਨ ਅਸੀਂ ਹਰ ਇਤਲਾਹ ਔਰ ਹਰ ਮੌਕੇ ਅਸੀਂ ਲੁਧਿਆਣੇ ਦੀ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਖੜੇ ਮਿਲਾਂਗੇ। ਸੋ ਇਸ ਤਰ੍ਹਾਂ ਬੇਸ਼ੱਕ ਉਹ ਸਰਕਾਰ ਦੇ ਨੁਮਾਇੰਦੇ ਹੈ, ਡਿਪਟੀ ਕਮਿਸ਼ਨਰ ਨੂੰ ਇਸ ਤਰ੍ਹਾਂ ਦਾ ਬਿਹੇਵੀਅਰ ਨਹੀਂ ਕਰਨਾ ਚਾਹੀਦਾ ਕਿ ਉਹ ਕਿਸੇ ਨਾਲ ਬਾਇਸਨੈਸ ਹੋਵੇ। ਤੁਸੀਂ ਸਾਰਿਆਂ ਨੂੰ ਸੱਦੋ, ਸਾਰੇ ਜਿਹੜੇ ਨੁਮਾਇੰਦੇ ਆ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਉਹ ਕਿਸੇ ਹੋਰ ਪਾਰਟੀ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਗਾਈਡਲਾਈਨਸ ਦੇ ਬਾਰੇ ਦੱਸੋ ਤਾਂ ਜੋ ਉਹ ਜਨਤਾ ਨੂੰ ਜਾ ਕੇ ਇਹਨਾਂ ਤਮਾਮ ਗਾਈਡਲਾਈਨਸ ਤੋਂ ਜਾਣੂ ਕਰਾਉਣ।
ਸਰ, ਇਨਵੀਟੇਸ਼ਨ ਵੀ ਇਕੱਲਾ ਡੀਸੀ ਦਾ ਸੀਗਾ, ਪਰ ਨਾਲ ਜਦੋਂ ਅਰੋੜਾ ਜੀ ਆਏ ਨੇ ਤਾਂ ਉਹੀ ਚੀਜ਼ ਹੋਈ ਹੈ।
ਇੱਕ ਸਰ ਜੰਗ ਵਿਵਾਦ ਵਿਚਾਲੇ
ਸੋ ਮੇਰੇ ਉਹ ਯਾਰ ਫਿਰ ਉਹ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦੀਆਂ ਕੁਝ ਜਿਹੜੀਆਂ ਜਿਹੜੀਆਂ ਚੀਜ਼ਾਂ ਹੈ, ਤੁਸੀਂ ਸਾਰੇ ਜਾਣਦੇ ਹੋ, ਮਸ਼ਹੂਰੀਆਂ ਇਸ ਤਰ੍ਹਾਂ ਦੀ ਗੱਲ ਕਰਨੀ, ਸੋ ਕੋਈ ਫਰਕ ਨਹੀਂ। ਪਰ ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ, ਐਡਮਿਨਿਸਟ੍ਰੇਸ਼ਨ ਬਿਹੇਵ ਜਿਹੜੀ ਹੈ ਉਹ ਐਡਮਿਨਿਸਟ੍ਰੇਸ਼ਨ ਦੀ ਤਰ੍ਹਾਂ ਕਰੇ, ਨਾਟ ਕਿ ਕਿਸੇ ਪ੍ਰਤੀ ਬਾਇਸ ਕੋਈ ਆਪਣਾ ਫੈਸਲਾ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹ ਫੈਸਲਾ ਕਰੇ।
ਅੱਜ ਹਾਊਸ ਮੀਟਿੰਗ ਵੀ ਹੋਈ, ਉਸ ਦੇ ਵਿੱਚ ਵੀ ਕਾਫੀ ਵਿਰੋਧ ਕੀਤਾ ਗਿਆ ਆਮ ਆਦਮੀ ਪਾਰਟੀ ਦਾ।
ਕਿੱਥੇ ਹਾਊਸ ਮੀਟਿੰਗ ਹੋਈ?
ਸਰ, ਨਗਰ ਨਿਗਮ ਦੀ ਹਾਊਸ ਮੀਟਿੰਗ ਸੀਗੀ, ਇਸ ਗੱਲ ਨੂੰ ਵੀ ਲੈ ਕੇ।
ਨੈਚੁਰਲੀ ਆਪੋਜੀਸ਼ਨ ਨੇ ਹਰ ਚੀਜ਼ ਦਾ ਵਿਰੋਧ ਕਰਨਾ ਹੈ। ਜਿਹੜੀਆਂ ਚੀਜ਼ਾਂ ਨਹੀਂ ਗੱਲ ਠੀਕ ਹੋ ਰਹੀਆਂ, ਉਹਦੇ ਤੇ ਤਮਾਮ ਜਿਹੜੇ ਕਾਉਂਸਲਰਸ ਨੇ ਜਾਂ ਉੱਥੋਂ ਦੇ ਨੁਮਾਇੰਦੇ ਨੇ, ਉਹਨਾਂ ਨੇ ਇਤਰਾਜ਼ ਜਤਾਉਣਾ, ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ ਹੋਵੇਗਾ। ਔਰ ਮੈਨੂੰ ਲੱਗਦਾ ਕਿ ਆਪੋਜੀਸ਼ਨ ਦਾ ਕੰਮ ਹੀ ਇਹ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਸੱਤਾਧਾਰੀ ਸਰਕਾਰ ਨੂੰ, ਕਾਰਪੋਰੇਸ਼ਨ ਦੇ ਨੁਮਾਇੰਦਿਆਂ ਨੂੰ, ਮੇਅਰ ਨੂੰ ਅਲੱਗ-ਅਲੱਗ ਚੀਜ਼ਾਂ ਜੋ ਮੁਹੱਲਿਆਂ ਦੇ ਵਿੱਚ ਵਾਪਰ ਰਹੀਆਂ, ਉਹਨਾਂ ਤੋਂ ਸੁਚੇਤ ਕਰਾਉਣਾ, ਦੱਸਦੇ ਰਹਿਣਾ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹਿਣਾ ਆਮ ਜਨਤਾ ਦੀ। ਸੋ ਇਸ ਕਰਕੇ ਸਾਡਾ ਕੰਮ ਹੈ ਵਿਧਾਨ ਸਭਾ ਦੇ ਵਿੱਚ, ਸਾਡਾ ਕੰਮ ਹੈ ਇਸ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ, ਗਲੀਆਂ ਦੇ ਵਿੱਚ ਜਾ ਕੇ ਆਮ ਜਨਤਾ ਦੇ ਨਾਲ ਖੜੇ ਹੋ ਕੇ ਉਹਨਾਂ ਦੀ ਆਵਾਜ਼ ਬੁਲੰਦ ਕਰੀਏ।
ਸਰ, ਸਵਾਲ ਇਸ ਗੱਲ ਨੂੰ ਲੈ ਕੇ ਚੱਕੇ ਜਾ ਰਹੇ ਨੇ ਕਿ ਜਿੱਥੇ ਯੁੱਧ ਜਿੱਦਾਂ ਦੀ ਸਥਿਤੀ ਬਣੀ
ਏਜੰਡਾ ਟਾਈਮ ਸਿਰ ਨਹੀਂ ਪਹੁੰਚਾਇਆ ਉਹਨਾਂ ਨੇ, ਇਸ ਕਰਕੇ ਰੌਲਾ ਪਿਆ।
ਹਾਂਜੀ।
ਜਿੱਥੇ ਯੁੱਧ ਜਿੱਦਾਂ ਦੀ ਸਥਿਤੀ ਸਵਾਲ ਇਸ ਗੱਲ ਨੂੰ ਲੈ ਕੇ ਚੱਕੇ ਜਾ ਰਹੇ ਨੇ ਕਿ ਜੰਗ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਸਕੂਲਾਂ ਦੀ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ, ਨੈਸ਼ਨਲ ਲੈਵਲ ਤੇ ਇੱਕ ਤੋਂ ਬਾਅਦ ਇੱਕ ਜਿਹੜੀਆਂ ਨੇ ਸੁਰੱਖਿਆ ਦੀ ਮੀਟਿੰਗ ਹੋ ਰਹੀ ਨੇ।
ਹਾਂਜੀ।
ਕਹਿੰਦੇ ਜੀ ਲੁਧਿਆਣੇ ਦੇ ਅੰਦਰ ਜਿਹੜੀ ਨਗਰ ਨਿਗਮ ਹਾਊਸ ਦੀ ਮੀਟਿੰਗ ਹੈ, ਕਿ ਇਸ ਨੂੰ ਟਾਲਿਆ ਨਹੀਂ ਜਾ ਸਕਦਾ ਸੀ?
ਸੋ ਦੇਖੋ, ਮੈਂ ਇਸ ਤਰ੍ਹਾਂ ਨਾਲ ਮੈਂ ਨਹੀਂ ਹੈ, ਜਿਹੜੇ ਰੂਟੀਨ ਦੇ ਸਾਡੇ ਕੰਮ ਹੈ ਉਹ ਤਾਂ ਅਸੀਂ ਕਰਨੇ ਹੀ ਕਰਨੇ ਹੈ। ਜਿਹੜੇ ਰੂਟੀਨ ਦੇ ਕੰਮ ਹੈ, ਨਗਰ ਨਿਗਮ ਦੀ ਅਗਰ ਮੀਟਿੰਗ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਇਹਨੂੰ ਟਾਲ ਦਿੰਦੇ ਜਾਂ ਇਹਦੇ ਨਾਲ ਕੋਈ ਫਰਕ ਪੈਣਾ ਸੀਗਾ। ਜਿਹੜੇ ਰੂਟੀਨ ਦੇ ਕੰਮ ਅਸੀਂ ਰੋਜ਼ਾਨਾ ਕਰਦੇ ਹਾਂ ਔਰ ਕਰਨੇ ਹਾਂ, ਅਸੀਂ ਨੋਰਮਸ ਤੇ ਸਟਿਕ ਰਹਿਣਾ। ਜਦੋਂ ਵੀ ਡਿਪਟੀ ਕਮਿਸ਼ਨਰ ਨੇ ਜਾਂ ਡੀਪੀਆਰਓ ਦੀ ਕੋਈ ਸਾਨੂੰ ਸਰਕਾਰ ਦੀ ਹਦਾਇਤ ਆਏਗੀ, ਅਸੀਂ ਜਨਤਾ ਨੇ ਉਹ ਫੋਲੋ ਕਰਨੀ।
ਠੀਕ ਹੈ ਜੀ।